ਪਿੰਡ ਦਿਹਾਣਾ ਵਿਖੇ ਦਰਬਾਰ ਪੀਰ ਮੀਆਂ ਸੁਲਤਾਨ ਅਲੀ ਜੀ ਦੇ ਅਸਥਾਨ ਤੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਅਤੇ ਇਲਾਕੇ ਦੇ ਸਹਿਯੋਗ ਨਾਲ ਪੀਰ ਮੀਆਂ ਸੁਲਤਾਨ ਅਲੀ ਜੀ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ। ਇਸ ਮੌਕੇ ਡੇਰੇ ਦੇ ਮੁੱਖ ਸੇਵਾਦਾਰ ਬਾਬਾ ਰਾਮ ਪ੍ਰਕਾਸ਼, ਸਾਬਕਾ ਸਰਪੰਚ ਦਿਹਾਣਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਾਲਾਨਾ ਜੋੜ ਮੇਲੇ ਮੌਕੇ ਚਿਰਾਗ, ਚਾਦਰ ਅਤੇ ਝੰਡੇ ਦੀ ਰਸਮ ਸੰਗਤਾਂ ਵੱਲੋਂ ਅਦਾ ਕੀਤੀ ਗਈ। ਉਹਨਾਂ ਦੱਸਿਆ ਕਿ ਸਾਲਾਨਾ ਜੋੜ ਮੇਲੇ ਮੌਕੇ ਪੰਜਾਬ ਦੇ ਨਾਮਵਰ ਕਲਾਕਾਰ ਕੁਲਦੀਪ ਰੂਹਾਨੀ ਇੰਟਰਨੈਸ਼ਨਲ, ਕਵਾਲ ਪੁੱਲਾ ਰਾਈ, ਲਵਲੀ ਨਕਾਲ, ਨਕਾਲ ਪਾਰਟੀ ਨਵਾਂ ਸ਼ਹਿਰ, ਹੈਪੀ ਮੰਨਣਹਾਨਾ, ਭਿੰਦਰ ਬ੍ਰਹਮਪੁਰੀ ਆਦਿ ਨੇ ਪੀਰਾਂ ਦੀ ਮਹਿਫਿਲ ਸਜਾਈ। ਉਹਨਾਂ ਦੱਸਿਆ ਕਿ ਸਾਲਾਨਾ ਜੋੜ ਮੇਲੇ ਮੌਕੇ ਬੀਬੀ ਸੁਰਿੰਦਰ ਕੌਰ ਬਹਿਰਾਮ, ਬਾਬਾ ਸਤਨਾਮ ਸਿੰਘ ਅਜਨੋਹਾ, ਬਾਬਾ ਜਗੀਰੀ ਰਾਮ, ਬਾਬਾ ਕੁਲਵਿੰਦਰ ਸਿੰਘ ਕਾਲਾ, ਬਾਬਾ ਜਸਵੀਰ ਰਾਮ ਬੀਰਾ, ਬਾਬਾ ਸਤਨਾਮ ਸਿੰਘ ਪੁੰਗਰਨੀ, ਬਾਬਾ ਪਰਸ਼ੋਤਮ ਲਾਲ, ਬਾਬਾ ਕਨ੍ਹਈਆ ਦਾਸ ਦਿਹਾਣਾ, ਬਾਬਾ ਕਸ਼ਮੀਰਾ ਸਿੰਘ ਆਦਿ ਨੇ ਪੁੱਜ ਕੇ ਹਾਜ਼ਰੀ ਭਰੀ। ਇਸ ਮੌਕੇ ਮੁੱਖ ਸੇਵਾਦਾਰ ਬਾਬਾ ਰਾਮ ਪ੍ਰਕਾਸ਼, ਸਾਬਕਾ ਸਰਪੰਚ, ਬੀਬੀ ਦਇਆ ਕੌਰ, ਬੀਬੀ ਸੁਰਿੰਦਰ ਕੌਰ ਬਹਿਰਾਮ, ਮਾਸਟਰ ਓਕਾਰ ਸਿੰਘ, ਗੁਰਨਾਮ ਸਿੰਘ ਗਾਮਾ, ਜੋਗਾ ਸਿੰਘ, ਹਰਦੀਪ ਸਿੰਘ ਦੀਪੂ, ਗੁਰਵਿੰਦਰ ਸਿੰਘ, ਸੋਨੂ, ਮਿਸਤਰੀ ਜੋਗਰਾਜ, ਵਿਜੈ ਕੁਮਾਰ, ਰਾਣਾ, ਸਦਾ ਰਾਮ, ਰੌਣਕੀ, ਮਹਿੰਦਰ ਸਿੰਘ, ਜਸਵੀਰ ਸਿੰਘ, ਜਸਵੀਰ ਰਾਮ, ਸੋਨਾ, ਕੁਲਜੀਤ ਸਿੰਘ ਬਾਬੂ, ਅਵਤਾਰ ਸਿੰਘ ਮੋਨੂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਇਸ ਮੌਕੇ ਸਾਲਾਨਾ ਜੋੜ ਮੇਲੇ ਦੌਰਾਨ ਛਬੀਲ, ਚਾਹ ਪਕੌੜੇ ਅਤੇ ਦਾਤਾ ਜੀ ਦੇ ਲੰਗਰ ਅਤੁੱਟ ਵਰਤਾਏ ਗਏ। ਕੈਮਰਾਮੈਨ ਮਨਿੰਦਰ ਸਿੰਘ ਸਹਿਗਲ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਜੈਕਾਰਾ ਮੀਆਂ ਸੁਲਤਾਨ ਅਲੀ ਜੀ ਕਾ। ਹਰ ਸਾਲ ਦੀ ਤਰ੍ਹਾਂ ਮੀਆਂ ਸੁਲਤਾਨ ਅਲੀ ਜੀ ਦੇ ਰੋਜ਼ੇ ਤੇ 5 ਤੇ 6 ਹਾੜ ਨੂੰ ਸਾਰੀ ਸੰਗਤਾਂ ਦੇ, ਸਾਰੇ ਪਿੰਡ ਦੇ, ਸਾਰੇ ਬਾਹਰਲੇ NRI ਵੀਰਾਂ ਦੇ ਸਹਿਯੋਗ ਦੇ ਨਾਲ, ਸਾਧੂ ਸੰਤਾਂ ਦੇ ਸਹਿਯੋਗ ਦੇ ਨਾਲ ਉਰਸ ਮਨਾਇਆ ਗਿਆ। ਇਹ ਪਿੰਡ ਦਿਹਾਣਾ ਦੇ ਵਿੱਚ ਬੜੇ ਧੂਮ-ਧਾਮ ਤੇ ਦੂਸਰੇ ਸ਼ਰਧਾ ਦੇ ਨਾਲ ਮਨਾਇਆ ਗਿਆ। ਸ਼ਾਮ 5 ਨੂੰ ਨਿਸ਼ਾਨ ਸਾਹਿਬ ਦੀ ਰਸਮ ਅਦਾ ਕੀਤੀ ਗਈ।
6 ਹਾੜ ਨੂੰ 2:30 ਵਜੇ ਚਾਦਰ ਦੀ ਰਸਮ ਅਦਾ ਕੀਤੀ ਗਈ, ਜਿਨ੍ਹਾਂ ਵਿੱਚ ਬਹੁਤ ਸਾਰੇ ਸਾਧੂ ਸੰਤਾਂ, ਪੀਰਾਂ ਫਕੀਰਾਂ ਨੇ ਸ਼ਿਰਕਤ ਕੀਤੀ। ਸੰਗਤ ਨੇ ਸਾਰੀ ਨੇ ਹੀ ਬਹੁਤ ਸਹਿਯੋਗ ਦਿੱਤਾ। ਮੈਂ ਸਾਰੀ ਸੰਗਤ ਦਾ ਆਪਣੇ ਪ੍ਰਬੰਧਕਾਂ ਵੱਲੋਂ, ਦਿਹਾਣੇ ਦੀ ਪੰਚਾਇਤ ਵੱਲੋਂ ਤੇ ਦਿਹਾਣੇ ਦੇ ਵਾਸੀਆਂ ਵੱਲੋਂ ਮੈਂ ਸਭ ਦਾ ਹੀ ਧੰਨਵਾਦ ਕਰਦਾ। ਜੈਕਾਰਾ ਮੀਆਂ ਸੁਲਤਾਨ ਅਲੀ ਜੀ ਕਾ।
ਬੋਲ ਸੱਚੇ
ਦਰਬਾਰ ਕੀ ਜੈ।